Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦੀ ਯਾਦਗਾਰੀ ਵਿੱਚ ਦੂਸਰਾ ਕਬੱਡੀ ਟੂਰਨਾਮੈਂਟ ਬਾਬਾ ਵਿਸ਼ਵਕਰਮਾ ਜੀ ਪ੍ਰਬੰਧਕ ਕਮੇਟੀ ਪਿੰਡ ਡੱਲਾ ਕਲਾਂ ਵੱਲੋਂ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਬਟਾਲਾ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਪੁੱਜੇ ਅਤੇ ਉਹਨਾਂ ਵੱਲੋਂ ਸਾਰੇ ਦੇਸ਼ ਵਾਸੀਆਂ ਤੇ ਸ਼ਹਿਰ ਵਾਸੀਆਂ ਨੂੰ ਬਾਬਾ ਵਿਸ਼ਵਕਰਮਾ ਦਿਹਾੜੇ ਦੀ ਵਧਾਈ ਦਿੱਤੀ। ਇਹ ਟੂਰਨਾਮੈਂਟ ਕਮੇਟੀ ਦੇ ਪ੍ਰਧਾਨ ਜਸਪਾਲ ਸਿੰਘ, ਇੰਸਪੈਕਟਰ ਤਰਸੇਮ ਸਿੰਘ, ਐਸਆਈ ਜਗਤਾਰ ਸਿੰਘ, ਮੈਂਬਰ ਪ੍ਰਤਾਪ ਸਿੰਘ, ਧੰਨਾ ਸਿੰਘ, ਮਨਦੀਪ ਸਿੰਘ, ਮਨਪ੍ਰੀਤ ਸਿੰਘ, ਮਲਕੀਤ ਸਿੰਘ, ਸਰਪੰਚ ਮੇਜਰ ਸਿੰਘ, ਸਰਪੰਚ ਮਲਕੀਤ ਸਿੰਘ, ਸਰਪੰਚ ਗੁਰਵਿੰਦਰ ਸਿੰਘ, ਸਰਪੰਚ ਮਲਕੀਤ ਸਿੰਘ, ਸਰਪੰਚ ਬਲਬੀਰ ਸਿੰਘ, ਤਰਸੇਮ ਸਿੰਘ, ਜਗਪ੍ਰੀਤ ਸਿੰਘ, ਰਣਜੋਤ ਸਿੰਘ, ਹਰਪ੍ਰੀਤ ਸਿੰਘ ਅਤੇ ਮਨਜਿੰਦਰ ਸਿੰਘ ਦੀ ਰਹਿਨੁਮਾਈ ਹੇਠ ਕਰਵਾਇਆ ਗਿਆ, ਜਿਸ ਵਿੱਚ ਨੌਜਵਾਨਾਂ, ਬਜ਼ੁਰਗਾਂ ਅਤੇ ਨੌਜਵਾਨ ਲੜਕੀਆਂ ਦੇ ਕਬੱਡੀ ਟੂਰਨਾਮੈਂਟ ਕਰਵਾਏ ਗਏ। ਜੇਤੂ ਟੀਮਾਂ ਨੂੰ ਨਕਦੀ ਅਤੇ ਟਰਾਫੀਆਂ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਬੰਧਕਾਂ ਨੂੰ ਸਰੋਪੇ ਅਤੇ ਸ਼ੀਲਡਾਂ ਦੇ ਕੇ ਸਨਮਾਨਿਤ ਕੀਤਾ ਗਿਆ। ਦੇਖੋ ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਪੂਰੀ ਰਿਪੋਰਟ।
ਖੁਸ਼ੀ ਦੀ ਗੱਲ ਆ ਜੀ, ਅੱਜ ਡੱਲੇ ਪਿੰਡ ਵਿਖੇ ਵੇਖੋ ਪਹਿਲ ਕਦਮੀ ਆ। ਸਾਡੇ ਬੱਚੇ ਜਿਹੜੇ ਅਸੀਂ ਕਹਿੰਦੇ ਆ ਵੀ ਨੌਜਵਾਨਾਂ ਨੂੰ ਨਸ਼ੇ ਤੋਂ ਖਤਮ ਕਰਵਾ ਕੇ ਖੇਡਾਂ ਵੱਲ ਦਾ ਨਸ਼ਾ ਲਾਈਏ।
ਐਨ ਆਰ I ਮੁੰਡੇ ਬਾਹਰ।
ਸੋ ਮੈਂ ਅੱਗੇ ਵੀ ਕਹਿੰਦਾ ਹਾਂ ਵੀ ਇਹ ਜਿਹੜਾ ਕੋਹੜ ਹੈ, ਇਹ ਸਾਨੂੰ ਸਾਰਿਆਂ ਨੂੰ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਇਹਨੂੰ ਇਸ ਕੋਹੜ ਨੂੰ ਖਤਮ ਕਰਨਾ ਚਾਹੀਦਾ। ਅੱਜ ਵਿਸ਼ਵਕਰਮਾ ਕਮੇਟੀ ਡੱਲੇ ਪਿੰਡ ਦੀ ਨੇ ਐਨ ਆਰ ਆਈਆਂ ਦੇ ਸਹਿਯੋਗ ਨਾਲ, ਭਰਾਵਾਂ ਨਾਲ ਜਿਹੜੇ ਬਾਹਰਲੇ ਮੁਲਕਾਂ 'ਚ ਬੈਠੇ ਨੇ ਉਹਨਾਂ ਦੀ ਮੈਂ ਕਹਿ ਸਕਦਾ ਓਟ ਆਸਰੇ ਦੇ ਨਾਲ ਜਿਹੜਾ ਅੱਜ ਡੱਲੇ ਵਿਖੇ ਕਬੱਡੀ ਕੱਪ ਹੋ ਰਿਹਾ, ਮੈਚ ਹੋ ਰਿਹਾ। ਮੈਂ ਦੇਖ ਰਿਹਾ ਛੋਟੇ ਛੋਟੇ ਬੱਚੇ ਵੀ ਆ, ਸਾਡੀਆਂ ਬੱਚੀਆਂ ਵੀ ਨੇ, ਬਜ਼ੁਰਗ ਵੀ ਨੇ, ਨੌਜਵਾਨ ਵੀਰ ਵੀ ਨੇ। ਇੱਕ ਇੱਕ ਵਧੀਆ, ਬਹੁਤ ਵਧੀਆ ਮੈਸੇਜ ਹੈ। ਸੋ ਮੈਂ ਸਰਕਾਰ ਦੇ ਤੌਰ ਤੋਂ ਇਹਨਾਂ ਨੂੰ ਇਹਨਾਂ ਦੀ ਤਾਰੀਫ ਵੀ ਕਰਦਾ ਔਰ ਮੈਂ ਇਹੋ ਬੇਨਤੀ ਕਰਦਾ ਜਿੱਥੇ ਵੀ ਸਾਡੀ ਲੋੜ ਹੈ, ਜੋ ਇਹਨਾਂ ਨੇ ਡਿਮਾਂਡਾਂ ਦੱਸੀਆਂ ਉਹ ਤੇ ਹੁਣ ਆਇਆ ਤੇ ਮੈਂ ਖੇਡਾਂ ਵੇਖਣ ਹਾਂ ਤੇ ਇਹਨਾਂ ਨੇ ਬਿੱਲ ਮੈਨੂੰ ਦਸ ਵੀਹ ਲੱਖ ਦਾ ਫੜਾਤਾ ਹੱਥ 'ਚ, ਕੋਈ ਇੱਧਰੋਂ ਕਰ ਦਿਓ, ਕੋਈ ਉੱਧਰੋਂ। ਹੁਣ ਮੈਂ ਕਰਦਾ ਹਿਸਾਬ ਕਿਤਾਬ ਲਾ ਕੇ, ਠੀਕ ਆ, ਹੁਣ ਉਹ ਮੈਂ ਕਰਾਉਣਾ ਜੀ।
ਦੂਸਰਾ ਕਬੱਡੀ ਟੂਰਨਾਮੈਂਟ।
ਔਰ ਦੂਸਰਾ ਕਬੱਡੀ ਟੂਰਨਾਮੈਂਟ ਜਿਹੜਾ ਵਿਸ਼ਵਕਰਮਾ ਸਾਡੀ ਕਮੇਟੀ ਹੈ, ਸਾਡੇ ਪ੍ਰਧਾਨ ਸਾਹਿਬ ਨੇ, ਸਾਰੀ ਸਮੁੱਚੀ ਟੀਮ ਆ, ਪਿੰਡ ਦੇ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਸਾਰੇ ਇਕੱਠੇ ਨੇ। ਆਪਾਂ ਜਿੱਥੇ ਵੀ ਲੋੜ ਹੈ ਆਪਣੇ ਪੰਜਾਬ ਨੂੰ ਨਵੀਂ ਸੇਧ ਦੇਣ ਦੀ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀ, ਉੱਥੇ ਸਾਰੇ ਇਕੱਠੇ ਹੋ ਕੇ ਰਲ ਕੇ ਆਪਾਂ ਹਮਲਾ ਮਾਰਾਂਗੇ।
ਐਨ ਆਰ I ਮੁੰਡੇ, ਐਨ ਆਰ I ਮੁੰਡੇ ਸਾਰੇ।
ਔਰ ਮੈਂ ਧੰਨਵਾਦ ਕਰਦਾ ਜਿਹੜੇ ਐਨ ਆਰ ਆਈ ਵੀਰ ਨੇ ਜਿਨ੍ਹਾਂ ਨੇ ਉਹਨਾਂ ਦਾ ਸਹਿਯੋਗ ਵੀ ਕੀਤਾ, ਇਹਨਾਂ ਦਾ ਸਹਿਯੋਗ ਕੀਤਾ ਤਾਂ ਜੋ ਕਿ ਖੇਡਾਂ ਦਾ ਮੇਲਾ ਜਿਹੜਾ ਵਧੀਆ ਹੈ। ਬਹੁਤ ਬਹੁਤ ਤੁਹਾਡਾ ਸਾਰਾ।
ਸਰ, ਡੱਲੇ ਤੋਂ ਲੈ ਕੇ ਹੁਣ ਤੱਕ ਹੁਣ ਤੱਕ ਮੰਗ ਕੀਤੀ ਹੈ, ਕਿੰਨੇ ਚਿਰ ਤੋਂ ਇਹਨਾਂ ਦੀ ਮੰਗ?
ਜਿਹੜੀਆਂ ਇਹ ਮੰਗਾਂ ਨੇ, ਇਹ ਇਹ ਹੈ ਮੇਰੇ ਭਰਾ ਵੀ ਨੇ ਵੱਡੇ ਤੇ ਸਰਪੰਚ ਵੀ ਨੇ, ਇਹ ਜਿਹੜੇ ਕੰਮ ਹੋ ਜਾਂਦੇ ਆ ਉਹਨਾਂ ਨੂੰ ਇਹ ਠੰਡੇ ਬਸਤੇ 'ਚ ਪਾ ਦਿੰਦੇ ਨੇ ਤੇ ਜਿਹੜੇ ਇਹ ਇਹ ਅੱਗੋਂ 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 ਜਿਹੜੇ ਨਵੇਂ, ਉਹ ਗੱਲ ਤੇ ਸੁਣ ਲੈ ਹੁਣ, ਜਿਹੜੇ ਅੱਗੋਂ ਨਵੇਂ ਕੰਮ ਹੁੰਦੇ ਨੇ ਉਹਦੀ ਡਾਇਰੀ ਫਿਰ ਅੱਗੇ ਰੱਖ ਦਿੰਦੇ ਨੇ। ਤੇ ਸੋ ਕਹਿਣ ਦਾ ਭਾਵ ਮੇਰਾ ਪਰਿਵਾਰ ਆ, ਜਿਸ ਤਰ੍ਹਾਂ ਨੌ ਮਾਸ ਦਾ ਰਿਸ਼ਤਾ ਹੁੰਦਾ, ਸਰੀਰ ਦੇ ਵਿੱਚ ਨਾਲਾਂ ਦਾ ਰਿਸ਼ਤਾ ਹੁੰਦਾ, ਇਹ ਮੇਰਾ ਪਰਿਵਾਰ ਆ ਸਾਰਾ। ਆਪਾਂ ਰਲ ਮਿਲ ਕੇ ਜਿੱਥੇ ਜਿੱਥੇ ਵੀ ਕਮੀਆਂ ਨੇ, ਦੇਖੋ ਜੇ ਸੌ ਚੋਂ ਸੌ ਸੰਪੂਰਨ ਕੰਮ ਹੋ ਜਾਵੇ ਤੇ ਉਹਦੇ ਵਰਗੀ ਤੇ ਆਸ ਹੀ ਕੋਈ ਨਹੀਂ, ਪਰ ਮੈਂ ਆਪਣੇ ਆਪ ਨੂੰ ਵੱਡਮੁੱਲਾ ਸਮਝੂੰਗਾ ਜੇ ਮੈਂ ਸੌ ਚੋਂ ਸੱਤਰ ਵੀ ਕਰਾ ਜਾਂਦਾ ਤੇ ਮੇਰੇ ਵਾਸਤੇ ਬੜੀ ਵੱਡੀ ਦੀ ਗੱਲ। ਠੀਕ ਹੈ ਜੀ।
ਮੇਰਾ ਨਾਮ ਕਵਲਜੀਤ ਜੀ।
ਟੀਮ ਕਿਹੜੀ ਆਪਣੀ?
ਆਪਣੀ ਗੁਰਦਾਸਪੁਰ ਦੀ ਜੀ।
ਅੱਜ ਤੁਸੀਂ ਜੇਤੂ ਕਰਾਰ ਕੀਤੇ, ਕੀ ਕਹਿਣਾ ਚਾਹੁੰਦੇ?
ਮੈਨੂੰ ਮਤਲਬ ਬਹੁਤ ਵਧੀਆ ਫੀਲ ਹੁੰਦਾ, ਇਹਨਾਂ ਨੂੰ ਮੈਂ ਨਾਲ ਲੈ ਕੇ ਆਉਂਦੀ ਆ ਇਹਨਾਂ ਦੇ ਘਰੋਂ, ਇਹਨਾਂ ਨੂੰ ਮੈਂ ਕੱਢਦੀ ਉਹਨਾਂ ਦੇ ਕੁੜੀਆਂ ਨੂੰ ਅਲਾਉਡ ਨਹੀਂ ਆ ਘਰੋਂ ਖੇਡਣਾ। ਤੁਹਾਨੂੰ ਪਤਾ ਹੈ ਕਿ ਕੁੜੀਆਂ ਨੂੰ ਬਹੁਤ ਜ਼ਿਆਦਾ ਬੰਦਿਸ਼ ਹੋ ਗਈ ਹੈ ਤੇ ਮੈਨੂੰ ਵਧੀਆ ਫੀਲ ਹੁੰਦਾ ਕਿ ਮੇਰੇ ਨਾਲ ਇੰਨੇ ਕੁੜੀਆਂ ਜਿਹੜੇ ਮੇਰੇ ਨਾਲ ਜੁੜੀਆਂ ਨੇ, ਵੱਖੋ ਵੱਖਰੇ ਸ਼ਹਿਰਾਂ ਦੀਆਂ ਨੇ, ਦੁਆਬੇ ਦੀਆਂ, ਅੰਮ੍ਰਿਤਸਰ ਦੀਆਂ, ਤਰਨਤਾਰਨ ਦੀਆਂ, ਕਾਫੀ ਜ਼ਿਆਦਾ ਕੁੜੀਆਂ ਮੇਰੇ ਨਾਲ।
ਅੱਜ ਜਿੱਤ ਕੀ ਇਨਾਮ ਮਿਲਿਆ ਤੁਹਾਨੂੰ?
ਹਾਂਜੀ, ਇੱਥੇ ਸਾਨੂੰ ਬੈਸਟ ਰੇਡਰ ਸਾਡੀ ਸਿੰਮੋ ਹੀ ਤਰਨਤਾਰਨ ਤੋਂ ਤੇ ਬੈਸਟ ਸਟਾਪਰ ਸਾਡੀ ਗੋਪੀ ਜਿਹੜੀ ਪ੍ਰਿੰਗਰੀ ਤੋਂ ਹੀ, ਤੇ ਉਹਨਾਂ ਨੇ ਸਾਨੂੰ ਸਨਮਾਨਿਤ ਕੀਤਾ ਇਹਨਾਂ ਨੂੰ ਕੱਪਾਂ ਦੇ ਨਾਲ ਤੇ ਨਾਲ ਸੋਹਣੀ ਸੋਹਣੀ ਸੀਲਡਾਂ ਦਿੱਤੀਆਂ ਉਹਨਾਂ ਨੂੰ।
ਹੋਰ ਨੌਜਵਾਨਾਂ ਦੇ ਆਪ ਲੜਕੀਆਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਅਪੀਲ ਇਹ ਕਰਨਾ ਚਾਹੁੰਦੀ ਹਾਂ ਕਿ ਸਾਰੇ ਆਪਣੇ ਜੋ ਵੀ ਸਾਡੇ ਅਲੱਗ ਅਲੱਗ ਦੇ ਪਿੰਡ ਆ, ਜੋ ਵੀ ਆ, ਉਹ ਕੁੜੀਆਂ ਨੂੰ ਖੇਡਣ ਘਲਾਉਣ, ਸਪੋਰਟਸ ਕੋਟੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸਹਾਇਤਾ ਕਰਨ ਇਹਨਾਂ ਦੀ। ਤੇ ਹੋਰ ਮੇਰੇ ਲਈ ਬਸ ਇਹ ਕਿ ਮੁੰਡੇ ਨਸ਼ਾ ਨਾ ਕਰਨ, ਕਬੱਡੀ ਵੱਲ ਜ਼ਿਆਦਾ ਧਿਆਨ ਦੇਣ।
ਇਸ ਟਾਈਮ ਕੁੜੀਆਂ ਵੀ ਨਸ਼ਾ ਕਰਦੇ, ਕੁੜੀਆਂ ਵੀ ਕਰਦੇ।
ਨਹੀਂ, ਕੁੜੀਆਂ ਦਾ ਤਾਂ ਮੈਨੂੰ ਪਤਾ ਨਹੀਂ, ਇਹ ਤੋਂ ਮੈਨੂੰ ਜ਼ਿਆਦਾ ਲੱਗਦਾ ਕਿ ਮੁੰਡੇ ਜ਼ਿਆਦਾ ਨਸ਼ਾ ਕਰਦੇ ਨੇ। ਇਹਨਾਂ ਨੂੰ ਮਤਲਬ ਨਸ਼ਾ ਤੋਂ ਨਿਕਲ ਕੇ ਤੇ ਕਬੱਡੀ ਵਿੱਚ ਆਉਣਾ ਚਾਹੀਦਾ ਹੈ। ਬਾਕੀ ਚਲੋ ਜੋ ਵੀ ਆ ਪ੍ਰਮਾਤਮਾ ਦੇ ਹੱਥ 'ਚ ਹੀ ਆ।
ਆ ਸਰਪੰਚ ਮੇਜਰ ਸਿੰਘ ਜੀ, ਗ੍ਰਾਮ ਪੰਚਾਇਤ ਡੱਲਾ। ਅੱਜ ਇਹ ਟੂਰਨਾਮੈਂਟ ਜਿਹੜਾ ਵਾ ਅ, ਡੱਲਾ ਕਲਾਂ ਦੀ ਧਰਤੀ ਤੇ ਹੋਇਆ। ਇਸ ਵਿੱਚ ਸਾਡੇ ਵੱਡੇ ਭਰਾ ਸਰਦਾਰ ਰਸਪਾਲ ਸਿੰਘ ਹੋਣੀ, ਤਰਸੇਮ ਸਿੰਘ ਹੋਣੀ, ਬਲਦੇਵ ਸਿੰਘ ਜੀ, ਬਾਬਾ ਦਰਸ਼ਨ ਸਿੰਘ ਜੀ ਕੋਚ, ਜਥੇਦਾਰ ਧਰਮ ਸਿੰਘ ਸਾਡੇ ਫਾਦਰ ਸਾਹਿਬ, ਮੁੰਡਾ ਡੱਲੇ ਦਾ ਅਰਸ ਡੱਲਾ, ਹੋਰ ਮੇਰੇ ਸਹਿਯੋਗੀ ਸੱਜਣ ਬਹੁਤ ਸਾਰੇ ਭਰਾਵਾਂ ਨੇ, ਜਗਤਾਰ ਭਾਜੀ, ਸਾਡਾ ਸਰਪੰਚ ਵੀਰ ਗੁਰਵਿੰਦਰ ਸਿੰਘ, ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਟੂਰਨਾਮੈਂਟ ਚੱਲਿਆ ਔਰ ਇੱਥੇ ਕਬੱਡੀ ਦੇ ਵਧੀਆ ਮੈਚ ਲੜਕੀਆਂ ਦਾ ਵੀ ਬਹੁਤ ਵਧੀਆ ਹੋਇਆ ਤੇ ਉਸ ਤੋਂ ਬਾਅਦ ਹੁਣ ਲੜਕਿਆਂ ਦਾ ਬਹੁਤ ਵਧੀਆ ਜਿਹੜਾ ਕਬੱਡੀ ਦਾ ਮੈਚ ਹੋਇਆ। ਉਸ ਤੋਂ ਪਹਿਲਾਂ ਛੋਟੇ ਛੋਟੇ ਬੱਚਿਆਂ ਦੇ ਮੈਚ ਹੋਏ, ਜਿਹੜਾ ਕਿ ਬੜਾ ਵਧੀਆ, ਸਭ ਤੋਂ ਵਧੀਆ ਰੋਚਕ ਰਿਹਾ ਕਿ ਇੱਕ ਬਜ਼ੁਰਗਾਂ ਦਾ ਕਬੱਡੀ ਮੈਚ ਸੀਗਾ, ਜੋ ਵੇਖਣ ਦਾ ਬਹੁਤ ਮਜ਼ਾ ਆਇਆ। ਉਹਨਾਂ ਉਹਨਾਂ ਨੇ ਵੀ ਆਪਣੇ ਬਹੁਤ ਵਧੀਆ ਜ਼ੋਰ ਦਿਖਾਏ ਇਸ ਵਿੱਚ।
ਹੋਰ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਬੱਚਿਆਂ ਨੂੰ?
ਮੈਂ ਤੇ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਭਰਾਓ, ਅਮਨ ਸ਼ੇਰ ਸਿੰਘ ਸੈਰੀ ਕਲਸੀ ਵਰਗਾ ਐਮਐਲਏ ਸਾਨੂੰ ਅਜੇ ਤੱਕ ਨਹੀਂ ਮਿਲਿਆ। ਉਸ ਦੇ ਉਹਦੇ ਸਹਿਯੋਗ ਨਾਲ ਸਾਡੇ ਡੱਲੇ 'ਚ ਬਹੁਤ ਵਧੀਆ ਉਹਨਾਂ ਗਰਾਊਂਡ ਵੀ ਬਣਾ ਕੇ ਦਿੱਤੀ ਆ। ਪਰ ਅੱਜ ਇਹਨਾਂ ਦਾ ਵਿਚਾਰ ਸੀਗਾ ਕਿ ਆਪਾਂ ਖੁੱਲੀ ਜ਼ਮੀਨ 'ਚ ਜਿਹੜਾ ਕਿ ਚੰਗੀ ਤਰ੍ਹਾਂ ਵਧਿਆ ਵਾਹ ਕੇ ਕਬੱਡੀ ਖਿਡਾਈ ਜਾਵੇ।
ਉੱਥੇ ਕਬੱਡੀ ਦਾ ਜਿਹੜਾ ਵਾ ਵਧੀਆ ਵੇਖਣ ਨੂੰ ਮਜ਼ਾ ਆਇਆ। ਮੈਂ ਇਹ ਬੱਚਿਆਂ ਨੂੰ ਬੇਨਤੀ ਕਰੂੰਗਾ ਕਿ ਭਰਾਓ, ਨਸ਼ਿਆਂ ਤੋਂ ਦੂਰ ਹੋ ਜਾਓ, ਗੇਮ ਵੱਲ ਲੱਗ ਜਾਓ। ਮੇਰੇ ਵੱਲੋਂ ਪੂਰਾ ਇੱਕ ਮੈਂ ਐਲਾਨ ਕਰਦਾ ਅੱਜ ਇਸ ਤੁਹਾਡੇ ਮਾਧਿਅਮ ਰਾਹੀਂ ਕਿ ਜਿਹੜਾ ਵੀ ਮੁੰਡਾ ਡੱਲੇ ਦਾ ਕੋਈ ਕਬੱਡੀ 'ਚ ਵਧੀਆ ਨਾਂ ਕਰੇ, ਵੀਹ ਹਜ਼ਾਰ ਰੁਪਈਆ ਆਪਣੇ ਕੋਲੋਂ ਪਾਕਟ ਚੋਂ ਦਊਂਗਾ। ਜੇਕਰ ਕੋਈ ਮੁੰਡਾ ਜ਼ਿਲ੍ਹੇ 'ਚੋਂ ਜਿੱਤ ਕੇ ਆਵੇ, ਉਸ ਨੂੰ ਆਪਾਂ ਵੀਹ ਹਜ਼ਾਰ ਰੁਪਈਏ ਨਾਲ ਵੱਖਰਾ ਸਨਮਾਨ ਕਰਾਂਗੇ, ਭਾਵੇਂ ਕੋਈ ਵੀ ਇਵੈਂਟ ਹੋਵੇ। ਜੇ ਕੋਈ ਪੰਜਾਬ ਲੈਵਲ ਤੇ ਜਾਂਦਾ ਤੇ ਗ੍ਰਾਮ ਪੰਚਾਇਤ ਡੱਲਾ ਤੇ ਡੱਲਾ ਕਲਾਂ ਆਪਾਂ ਉਹਨੂੰ ਲੱਖ ਰੁਪਈਆ ਜਿਹੜਾ ਵਾ ਇਨਾਮ ਦੇਵਾਂਗੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਮੈਂ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਧੰਨ ਧੰਨ ਬਾਬਾ ਵਿਸ਼ਵਕਰਮਾ ਪ੍ਰਬੰਧਕ ਕਮੇਟੀ ਤੇ ਐਨ ਆਰ I ਵੀਰਾਂ ਦਾ, ਜੋ ਆਪਣੇ ਨਗਰ ਦਾ ਵੀ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਬੜਾ ਸਹਿਯੋਗ ਦਿੱਤਾ ਕਿ ਆਪਾਂ ਦੂਸਰਾ ਟੂਰਨਾਮੈਂਟ ਕਰਾ ਰਹੇ ਹਾਂ, ਅਗਲੀ ਵਾਰ ਫੇਰ ਇਹ ਤੋਂ ਵੱਡਾ ਟੂਰਨਾਮੈਂਟ ਕਰਾਵਾਂਗੇ। ਆਪਣੇ ਸਾਰੇ ਇਲਾਕਿਆਂ ਨੂੰ ਬ- ਬਾਬਾ ਵਿਸ਼ਵਕਰਮਾ ਦੇ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨਾਂ ਵੱਲੋਂ ਕੀ ਕਹਿਣਾ ਚਾਹੁੰਦੇ ਹੋ? ਨੌਜਵਾਨਾਂ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਨੌਜਵਾਨਾਂ ਨੂੰ ਬੇਨਤੀ ਕਰ- ਕਰਦਾ ਕਿ ਉਹਨਾਂ ਨੂੰ ਆਪਣੇ ਇਹ ਨਸ਼ਿਆਂ ਤੋਂ ਰਹਿਤ ਹੋਏ ਆ। ਉਹਨਾਂ ਨੇ ਸਾਡੀਆਂ ਟੂਰਨਾਮੈਂਟ ਵਿੱਚ ਬਹੁਤ ਹਿੱਸੇ ਲਏ ਨੇ, ਅੱਗੇ ਵੀ ਹਿੱਸੇ ਲੈਣਗੇ। ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਦਰਸ਼ਨ ਸਿੰਘ, ਮੈਂ ਇਹ ਡੱਲੇ ਦਾ ਨਿਵਾਸੀ ਹਾਂ। ਮੈਂ ਖੁਦ ਇੱਕ ਖਿਡਾਰੀ ਰਿਹਾ, ਮੈਂ ਕਬੱਡੀ ਦਾ ਵੀ, ਫੁੱਟਬਾਲ ਦਾ ਵੀ, ਹਾਕੀ ਦਾ ਵੀ, ਦੌੜਾਂ ਵੀ, ਆਲ ਰਾਊਂਡਰ ਮੈਂ ਖਿਡਾਰੀ ਰਿਹਾ ਇਸ ਡੱਲੇ ਦਾ। ਇਸ ਡੱਲੇ ਦੇ ਵਿੱਚ ਮੈਂ ਚਾਲੀ ਸਾਲ ਫੁੱਟਬਾਲ ਖਿਡਾਇਆ, ਹਾਕੀ ਖਿਡਾਈ ਹੈ ਧਰਮ ਸਿੰਘ ਦੇ ਨਾਲ। ਤੇ ਹੁਣ ਆਣ ਕੇ ਮੈਂ ਹੁਣ ਰਿਟਾਇਰਮੈਂਟ ਲਈ ਇਹਨਾਂ ਕੋਲ ਆਪ, ਮੈਂ ਹਾਕੀ ਦਾ ਵੀ ਕੈਪਟਨ ਰਿਹਾ ਵਾਂ, ਫੁੱਟਬਾਲ ਦਾ ਵੀ ਕੈਪਟਨ ਰਿਹਾ, ਮੈਂ ਕੋਚ ਵੀ ਰਿਹਾ। ਮੈਂ ਚਾਲੀ ਸਾਲ ਲਗਾਤਾਰ ਆਪਣੇ ਕੋਲੋਂ ਪੈਸੇ ਲਾ ਕੇ, ਬੱਚਿਆਂ ਦੇ ਕੋਲੋਂ ਪੈਸੇ ਇਕੱਠੇ ਕਰਕੇ ਆਪਣੇ ਗਰਾਊਂਡ ਦੇ ਵਿੱਚ ਆਪਣੇ ਚਾਰ ਚੁਫੇਰੇ ਪਿੰਡਾਂ ਦੇ ਵਿੱਚ ਨਾਲ ਲੈ ਕੇ ਜਾਣਾ। ਛੋਟੇ ਛੋਟੇ ਮੁੰਡੇ ਇੱਥੇ ਮੌਜੂਦ ਵਾ, ਮੈਂ ਕਰਕੇ ਵਿਖਾਇਆ ਵਾ। ਮੈਂ ਹੁਣ ਵੀ ਕਦੀ ਕਦੀ ਗਰਾਊਂਡ ਦੇ ਵਿੱਚ ਫੇਰਾ ਮਾਰਦਾ ਵਾ। ਮੈਂ ਕਹਿੰਦਾ ਵਾ, ਖੇਡੋ ਆਣ ਕੇ, ਬੱਚੇ ਪੈਦਾ ਹੋਣ। ਬੱਚਿਆਂ ਤੋਂ ਬਗੈਰ ਨਹੀਂ ਗਾ ਗਰਾਊਂਡ ਜਿਹੜੀ ਕਿ ਨਹੀਂ, ਬਾਬੇ ਤੋਂ ਬਗੈਰ ਬੱਕਰੀਆਂ ਨਹੀਂ ਗੀਆਂ ਚੱਲਦੀਆਂ। ਮੈਂ ਮੇਰੇ ਨਾਲ ਇਹਦੇ ਖਿਡਾਰੀ ਆ, ਮੈਂ ਖੇਡਦਾ ਵੀ ਕਹਿੰਦਾ ਨਾ ਹਾਂ ਕਿ ਬਾਬੇ ਤੋਂ ਬਗੈਰ ਬੱਕਰੀਆਂ ਨਹੀਂ ਚੱਲਦੀਆਂ। ਜਿੰਨਾ ਚਿਰ ਕੋਈ ਇਹਦਾ ਵਾਲੀ ਵਾਰਸ ਨਹੀਂ ਹੁੰਦਾ, ਓਨਾ ਚਿਰ ਇਹ ਖਿਡਾਰੀ ਕਦੀ ਕਾਮਯਾਬ ਨਹੀਂ ਹੋ ਸਕਦੇ।
ਜੇ ਗੱਲ ਕਰੀਏ, ਤੁਹਾਡੇ ਜ਼ਮਾਨੇ ਦੇ ਵਿੱਚ ਖੁਰਾਕਾਂ ਹੈਗੀਆਂ ਸੀ, ਹੁਣ ਤੱਕ ਨਸ਼ਾ ਚੱਲ ਰਿਹਾ, ਬੱਚਿਆਂ ਨੂੰ ਕਿਹਦੇ ਬਾਰੇ ਕਹਿਣਾ?
ਬੱਚਿਆਂ ਨੂੰ ਮੈਂ ਸਦਾ ਹੀ ਇਹ ਹਦਾਇਤ ਦਿੰਦਾ, ਇਹ ਨਸ਼ਿਆਂ ਦੇ ਉੱਤੋਂ ਬਾਜ਼ ਆ ਜਾਓ। ਜਿਹੜਾ ਨਸ਼ਿਆਂ ਦੀ ਤੁਸੀਂ ਗੱਲ ਕਰਦੇ ਹੋ, ਇਹ ਪ੍ਰਮਾਤਮਾ ਵੱਲੋਂ ਭੇਜੀ ਹੋਈ ਇੱਕ ਬਿਮਾਰੀ ਹੈ ਜੋ ਹੈ ਕਲਯੁੱਗ ਦੇ ਵਿੱਚ ਗੁਰਬਾਣੀ ਤੋਂ ਬਗੈਰ ਨਹੀਂ ਹਟਾ ਸਕਦੇ। ਕੋਈ ਵੀ ਭਗਵੰਤ ਮਾਨ ਆ ਜਾਵੇ, ਅੰਮ੍ਰਿਤਪਾਲ ਆ ਜਾਵੇ, ਹੋਰ ਕੋਈ ਆ ਜਾਵੇ, ਇਹੋ ਜਿਹੀਆਂ ਬਿਮਾਰੀਆਂ ਜਿਹੜੀਆਂ ਤਾਂ ਹੀ ਹਟਣਗੀਆਂ ਜੇ ਇਹ ਲੋਕ ਗੁਰਦੁਆਰੇ ਜਾਣਗੇ, ਗੁਰਬਾਣੀ ਦੇ ਨਾਲ ਜੁੜਨਗੇ, ਖੰਡੇ ਬਾਟੇ ਦੀ ਪਾਹੁਲ ਲੈਣਗੇ, ਦਸਵੇਂ ਪਾਤਸ਼ਾਹ ਨੂੰ ਯਾਦ ਕਰਨਗੇ ਤੇ ਫੇਰ ਇਹ ਨਸ਼ਿਆਂ ਦੇ ਕਦੀ ਵੀ ਕੋਈ ਬੰਦਾ ਜਿਹੜਾ ਇਹ ਪ੍ਰਮਾਤਮਾ ਵੱਲੋਂ ਭੇਜੀ ਹੋਈ ਜਿਹੜੇ ਗੁਨਾਹਗਾਰ ਲੋਕ ਨੇ, ਇਹਨਾਂ ਨੂੰ ਇਹ ਬਿਮਾਰੀਆਂ ਪਾਈਆਂ ਵਾ, ਇਹ ਇੱਥੋਂ ਹਟ ਕੇ ਤੇ ਗੁਰਦੁਆਰੇ ਜਾਣਗੇ, ਗੁਰੂ ਇਹਨਾਂ ਦੇ ਉੱਤੇ ਕਿਰਪਾ ਕਰੂਗਾ ਤੇ ਫੇਰ ਇਹ ਨਸ਼ੇ ਜਿਹੜੇ ਠੱਲ ਪਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਵਿਸ਼ਵਕਰਮਾ ਜੀ ਦੇ ਯਾਦ ਨੂੰ ਮਨਾਉਂਦੇ ਹੋਏ ਦੂਸਰਾ ਕਬੱਡੀ ਕੱਪ ਕਰਾਇਆ ਭਾਈ ਰਛਪਾਲ ਜੀ ਨੇ ਤੇ ਸਾਰੇ ਸੰਯੋਗ ਨਾਲ ਐਨ ਆਰ I ਵੀਰ, ਸਾਰੇ ਸਰਪੰਚਾਂ ਦੇ ਸਹਿਯੋਗ ਨਾਲ, ਐਮ ਐਲ ਏ ਸਾਹਿਬ ਵੀ ਆਏ ਆ, ਉਹ ਵੀ ਸਾਰੇ ਸਹਿਯੋਗ ਦੇਣ ਦੇ ਨਾਲ ਤੇ ਸਾਰੇ ਸਹਿਯੋਗ ਨਗਰ ਨਾਲ ਮਤਲਬ ਵਧੀਆ ਟੀਮ ਟੀਮਾਂ ਸੱਦ ਕੇ ਬਾਹਰੋਂ ਤੇ ਕੱਪ ਕਬੱਡੀ ਕੱਪ ਕਰਾਇਆ ਕਬੱਡੀ ਦਾ।
ਇਹ ਤੁਹਾਡਾ ਅੱਗੋਂ ਹੋਏਗਾ ਪ੍ਰੋਗਰਾਮ?
ਮੇਰੇ ਨਾਲ ਦਿਨੋਂ ਦਿਨ ਚੜ੍ਹਦੀ ਕਲਾ ਹੀ ਹੋਊਗੀ। ਇੱਥੇ ਇਹ ਸ਼ੁਰੂਆਤ ਹੀ ਹਿਸਾਬ ਨਾਲ ਤੇ ਬਾਕੀ ਬੱਚਿਆਂ ਨੂੰ ਇਹੋ ਕਹਿੰਦੇ ਆ, ਖੇਡੋ, ਤਗੜੇ ਹੋ ਕੇ ਦੌੜਾਂ ਲਾਓ, ਕਬੱਡੀ ਖੇਡੋ ਤੇ ਨਸ਼ੇ ਤੋਂ ਦੂਰ ਰਹੋ।
ਅਭੀ ਇਹ ਸਟੇਜ ਦੇ ਕੋਲ ਆ ਜਾਵੇ ਤੇ ਉਹਦਾ ਜਿਹੜਾ ਇਨਾਮ ਹੈ ਉਹ ਦੇਸੀ ਘਿਓ ਤੇ ਬਦਾਮ ਦਿੱਤੇ ਜਾ ਰਹੇ ਆ। ਕਿਹਨਾਂ ਵੱਲੋਂ ਜੀ? ਹਾਂ, ਸਾਡੇ ਤਰਸੇਮ ਸਿੰਘ ਇੰਸਪੈਕਟਰ ਸਾਹਿਬ, ਸਰਦਾਰ ਰਾਜਵਿੰਦਰ ਸਿੰਘ ਜੀ ਚੇਅਰਮੈਨ ਸਾਹਿਬ, ਉਹਨਾਂ ਵੱਲੋਂ ਅਭੀ ਖਿਡਾਰੀ ਦਾ ਜਿਹੜਾ ਸਨਮਾਨ ਹੈ ਉਹ ਦੇਸੀ ਘਿਓ ਤੇ ਬਦਾਮਾਂ ਦੇ ਨਾਲ ਸਨਮਾਨ ਹੋ ਰਿਹਾ ਹੈ। ਉਹ ਵੀ ਭਰਾ ਨੂੰ ਅਭੀ ਨੂੰ ਮੁਬਾਰਕਬਾਦ ਹੈ ਤਰਸੇਮ ਸਿੰਘ ਜੀ ਹੋਰਾਂ ਨੂੰ ਤੇ ਅਨਾਰ ਸਾਰੇ ਸਾਡੇ ਵੀਰ ਸਤਿਕਾਰਯੋਗ ਨੇ ਜੋ ਵੱਡੇ ਪਿਆਰ ਦੇ ਰਹੇ ਆ। ਇਧਰਲੇ ਪਾਸੇ ਕੋਈ ਨਹੀਂ ਪੈ ਰਹੀ, ਇਧਰ ਸ਼ਿੰਦੂ।
ਕਰੂਗਾ ਮੁਕਾਬਲਾ ਮੈਦਾਨ ਦੇ ਅੰਦਰ। ਚਾਰ ਜਾਫੀ ਤਿਆਰ ਬਰ ਤਿਆਰ ਤਾਂ ਟਿਕ ਦੇ ਨਾਲ ਉਧਰ ਹੀ ਸਾਈਡ ਲੱਗਦਾ ਜੀ ਰੇਸੇ ਜੁੜਦਾ ਹੈ। ਇਹ ਪੁੱਤਾਂ ਤੋਂ ਪਿਆਰ ਵੱਧ ਲੈਂਦੀਆਂ, ਸੁੱਖ ਮਾਪਿਆਂ ਦੀ ਮੰਗਦੀਆਂ ਰਹਿੰਦੀਆਂ। ਭੈੜੀ ਦੁਨੀਆ ਜਾਂਦੀ ਐ ਕੋਈ ਹੋਇਆ ਕਿਹਦੇ ਧੀ, ਹੋਇਆ ਕਿਹਦੇ ਧੀ ਜੰਮ ਪਈ। ਚਲੋ ਕੁੱਖ ਤਾਂ
ਤੁਸੀਂ ਥਾਪੀਆਂ ਮਾਰੋ, ਫਿਰ ਸੰਗਤ ਖੁਸ਼ ਹੁੰਦੀ ਹੈ, ਫਿਰ ਖੇਡ ਪ੍ਰੇਮੀ ਖੁਸ਼ ਹੁੰਦੇ ਆ। ਮੈਨੂੰ ਦੋ ਜਣੀਆਂ ਪੈ ਜਾਓ ਪਰ ਭੱਜਣ ਨਾ ਦਿਓ, ਆਓ ਭਾਵੇਂ ਦੋ ਪੈ ਜਾਓ ਪਰ ਭੱਜਣ ਨਾ ਦਿਓ। ਆਓ ਸਾਹਮਣੇ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ, ਆਓ ਸਾਹਮਣੇ ਕਹਿੰਦੇ ਸਿੰਮੂ ਇੱਕ ਫੇਰ ਅੰਕ ਆਪਣੀ ਟੀਮ ਦੇ ਖਾਤੇ ਦੇ ਵਿੱਚ ਲੱਖਾਂ ਜਿਹਾ ਜੋੜ ਗਈ ਹੈ ਕਿ ਤੂੰ ਜੰਮੀ ਤਾਂ ਮਾਪੇ ਕਹਿਣ ਪਰਾਈਏ ਧੀਏ ਸਹੁਰੇ ਘਰ।
ਦੀ ਤਿਆਰੀ ਕਰ ਲੈਣਾ ਤੇ ਗਰਾਊਂਡ ਦੇ ਵਿੱਚ ਆ ਜਾਓ। ਬਾਗੜੀਆਂ ਗੁਰਦੇਵ ਨੂੰ ਬੇਨਤੀ ਹੈ, ਦੋਵਾਂ ਟੀਮਾਂ ਨੂੰ ਤਿਆਰ ਕਰਵਾ ਕੇ ਲੈ ਆਇਆ ਗਰਾਊਂਡ ਦੇ ਵਿੱਚ। ਬਾਗੜੀਆਂ ਵਾਲੇ ਗੁਰਦੇਵ ਨੂੰ ਬੇਨਤੀ ਹੈ। ਉਧਰ ਨੀਸ਼ਾ ਦੀ ਰੇਡ ਕੀਤਾ ਗੁੱਟ ਨੂੰ ਗ੍ਰਿਪ। ਆਓ ਸਾਹਮਣੇ ਲੱਗਦਾ ਪਿਆ ਜ਼ੋਰ ਮੇਰੇ ਮਿੱਤਰੋ, ਆਓ ਸਾਹਮਣੇ ਲੱਗਦਾ ਪਿਆ ਜ਼ੋਰ ਮੇਰੇ ਮਿੱਤਰੋ।
ਇਧਰਲੇ ਪਾਸੇ ਦੇਖਾਂਗੇ ਪਲਵੀ ਦੀ ਕਬੱਡੀ ਭੈੜੀ ਹੈ ਕਿ ਕੁੱਖ ਵਿੱਚ ਧੀ, ਧਰਤੀ ਵਿੱਚ ਪਾਣੀ, ਜੇ ਨਾ ਸਾਂਭੇ ਤਾਂ ਖਤਮ ਕਹਾਣੀ। ਅੱਜ ਪੰਜਾਬ ਦੀਆਂ ਧੀਆਂ ਨੂੰ ਮਾਣ ਦਿੱਤਾ ਜਾ ਰਿਹਾ ਹੈ। ਅੱਜ ਕਹਿੰਦੇ ਪੰਜਾਬ ਦੀਆਂ ਧੀਆਂ, ਧੰਨਵਾਦ ਕਰਾਂਗੇ ਸਾਰੀ ਪ੍ਰਬੰਧਕ ਕਮੇਟੀ ਦਾ। ਅਗਲੀ ਕਬੱਡੀ ਪਾਉਣ ਵਾਸਤੇ ਸਾਹਮਣੇ ਦੇਖਾਂਗੇ ਅਭੀ ਫੇਰ ਵਧੀ ਹੋਈ ਹੈ। ਇਧਰਲੇ ਪਾਸੇ ਅਭੀ ਦੀ ਕਬੱਡੀ ਭੈੜੀ ਹੈ ਇਸ ਸਮੇਂ ਖੇਡ ਮੈਦਾਨ ਵਿੱਚ। ਹੁਣ ਦੂਸਰੇ ਪਾਸੇ ਹੁੰਦਾ ਹੋਇਆ ਮੁਕਾਬਲਾ ਹੈ ਤੇ ਨੰਬਰ ਦੇਖਾਂਗੇ ਰੇਡਰ ਨੇ ਆਪਣੀ ਟੀਮ ਕਬੱਡੀ ਪਾਉਣ ਵਾਸਤੇ। ਲਓ ਸੰਦੀਪ ਫੇਰ ਆ ਗਈ ਮੇਰੇ ਵੀਰੋ, ਸੰਦੀਪ ਦੀ ਕਬੱਡੀ ਭੈੜੀ ਹੈ। ਉਧਰਲੇ ਪਾਸੇ ਗੁਰਦਾਸਪੁਰ ਦੀ ਟੀਮ ਦੀਆਂ ਚਾਰ ਖਿਡਾਰੀਆਂ ਨੇ। ਆ ਕਹਿੰਦੇ ਗੋਪੀ ਹੈ ਮੇਰੇ ਮਿੱਤਰੋ, ਔਰ ਸਾਹਮਣੇ ਗੋਪੀ ਇਸ ਸਮੇਂ ਆ ਟੱਕਣ ਦੀ ਕਰਦੀ ਹੈ ਕੋਸ਼ਿਸ਼, ਹੁੰਦੀ ਹੋਈ ਕਮਾਲ, ਲੱਗਦਾ ਹੋਇਆ ਜੱਫਾ ਕਿ ਗੱਲ ਤੀਹਾਂ ਕੁ ਸਕਿੰਟਾਂ ਤੇ ਮੁੱਕਣੀ ਹੈ। ਰੇਡਾਂ ਭਾਵੇਂ ਲੱਖ ਪੈਂਦੀਆਂ, ਉਹ ਗੱਲ ਜੱਫਿਆਂ ਤੇ ਮੁੱਕਣੀ ਹੈ।
ਜਿਹੜੇ ਪਲਾਂ ਦਾ, ਜਿਹੜੇ ਟਾਈਮ ਦਾ ਇੰਤਜ਼ਾਰ ਸੀ ਤੁਹਾਨੂੰ ਕਿ ਕਦੋਂ ਆਹ ਡੱਲੇ ਪਿੰਡ ਦਾ ਖੇਡ ਮੇਲਾ ਆਵੇਗਾ ਤੇ ਚੋਟੀ ਦਾ ਮੇਲਾ ਹੋਵੇਗਾ, ਦੁਨੀਆ ਦੇ ਟੋਪਰ ਪੁੱਜਣਗੇ। ਡੱਲਾ ਪਿੰਡ ਵਾਲਿਓ, ਤੁਹਾਨੂੰ ਢੇਰ ਸਾਰੀਆਂ ਮੁਬਾਰਕਾਂ। ਤੁਸੀਂ ਇੱਕ ਬਹੁਤ ਵਧੀਆ ਖੇਡ ਮੇਲਾ ਅੱਜ ਦੇ ਦਿਨ ਦੇ ਉੱਪਰ ਕਰਵਾਇਆ। ਇਹ ਦੂਸਰਾ ਕਬੱਡੀ ਕੱਪ ਹੈ। ਚੋਟੀ ਚੋਟੀ ਦੇ ਮੱਲ ਤੁਹਾਡੇ ਨਗਰ ਦੇ ਵਿੱਚ ਪੁੱਜੇ ਆ ਕਿ ਚੁੰਗ ਬੂਰੀਆਂ ਜਿਨ੍ਹਾਂ ਨੇ ਡੰਡ ਕੱਢੇ ਆਣ ਨਿਤਰੇ ਯਾਰੋ ਮੈਦਾਨ ਅੰਦਰ। ਜਿੱਤ ਹਾਰ ਉਸ ਪਰਮਾਤਮਾ ਹੱਥ ਹੁੰਦੀ, ਦਿਲ ਹੋਣਾ ਚਾਹੀਦਾ ਯਾਰੋ ਇਨਸਾਨ ਅੰਦਰ, ਦਿਲ ਹੋਣਾ ਚਾਹੀਦਾ ਯਾਰੋ ਇਨਸਾਨ ਅੰਦਰ। ਜਿਹੜੀ ਭਰਾ ਹੋਰਾਂ ਦਾ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਹੈ। ਸੋਹਣੇ ਮੱਲ ਸੱਦੇ ਆ। ਆਹ ਵੀ ਮੈਚ ਦੇ ਵਿੱਚ ਗੁਰਦੇਵ ਵੀਰ ਬਾਗੜੀਆਂ ਵਾਲਾ ਟੀਮ ਲੈ ਕੇ ਚੋਟੀ ਦੀ ਪੁੱਜਿਆ ਹੈ। ਹੁਣ ਦੋਵਾਂ ਟੀਮਾਂ ਦੇ ਖਿਡਾਰੀ ਇੱਕ ਯਾਦਗਾਰੀ ਤਸਵੀਰ ਬਣਾ ਲਓ ਵੀਰੋ, ਤੇ ਫਿਰ ਟੀ-ਸ਼ਰਟਾਂ ਪਿੰਡਿਆਂ ਤੋਂ ਦੂਰ ਕਰ ਦਿਓ। ਫਿਰ ਕਹਿੰਦੇ ਟੀ-ਸ਼ਰਟਾਂ ਲਾਹ ਕੇ ਰੱਖ ਦਿਓ ਤੇ ਮੁਕਾਬਲਾ
ਵਾਈਸ ਪ੍ਰਧਾਨ ਜਸਪਾਲ ਸਿੰਘ ਜੀ ਬਮਰਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਜਸਪਾਲ ਸਿੰਘ ਜੀ ਬਮਰਾ ਸਾਹਿਬ, ਔਰ ਨਾਲ ਸਾਡੇ ਥਾਣੇਦਾਰ ਤਰਸੇਮ ਸਿੰਘ ਜੀ ਦਾ ਧੰਨਵਾਦ ਹੈ। ਸਰਦਾਰ ਜਗਤਾਰ
ਜਿਹੜਾ ਬਹੁਤ ਤਗੜਾ ਖੇਡਿਆ ਆਹ ਗੱਭਰੂ ਨੌਜਵਾਨ ਕਹਿੰਦੇ ਮੁਸਲਾਮਾ ਪਿੰਡ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਚਮਕੌਰ ਸਿੰਘ ਹੈ। ਚਮਕੌਰ ਸਿੰਘ ਪਾ ਕਬੱਡੀ, ਦੂਜੇ ਪਾਸੇ ਚਾਰ, ਓਏ ਤਿਆਰ ਬਰ ਤਿਆਰ। ਆਹ ਕਹਿੰਦੇ ਨੌਜਵਾਨ ਗੋਰੀ ਆਹ ਕਰਦਾ ਤਿਮੋਲੀਆ ਕੋਸ਼ਿਸ਼ ਹੈ, ਪਰ ਪੁਆਇੰਟ ਰੇਡਰ ਦੇ ਖਾਤੇ। ਕਾਲੀ ਗੱਭਰੂ ਨੌਜਵਾਨ ਹੈ, ਸੋਹਣਾ ਸਰੀਰ ਸਾਂਭਿਆ ਜਿਵੇਂ ਸਿਆਣੇ ਜੱਟ ਨੇ ਨੀਲਾ ਫੌੜ ਸਾਂਭਿਆ ਹੋਵੇ। ਆਹ ਸਾਂਭਿਆ ਸਰੀਰ ਮੁੰਡੇ ਨੇ। ਚਾਰ ਜਾਫੀਆਂ ਦੇ ਉੱਪਰ ਬੋਲਿਆ ਹੋਇਆ ਧਾਵਾ, ਚੌਹਾਂ ਦੇ ਵਿੱਚੋਂ ਕੌਣ ਰੋਕੂ, ਕੌਣ ਡੱਕ ਪਾਵੇ? ਆਓ ਸਾਹਮਣੇ ਕਬੱਡੀ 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 ਚੱਲਦਾ ਮੈਚ, ਉਹ ਕਬੱਡੀ ਕਬੱਡੀ ਤੇ ਪੁਆਇੰਟ ਰੇਡਰ ਦਾ ਪੁਆਇੰਟ।
ਤੇ ਰਹੂ ਕਬੱਡੀ ਜੀ। ਅਗਲੀ ਕਬੱਡੀ ਬੌਬੀ ਦਾ ਵੀਰ ਹੈ, ਰੇਡ ਪਾਉਂਦਾ ਮੇਰੇ ਪੰਜਾਬੀ ਵੀਰਿਓ। ਇਹ ਬੌਬੀ ਦਾ ਵੀਰ ਆ, ਵਿਠਵਾਂ ਪਿੰਡ ਹੈ, ਭੇਜੇ ਦਾ ਪਿੰਡ ਭਾਮ ਹੋਇਆ ਤੇ ਗੱਲਾਂ ਦੁਨੀਆ 'ਚ ਕਰਾਈਆਂ ਆਕਾਸ਼ ਦੇ ਚਾਚੇ ਨੇ, ਗੱਲਾਂ ਕਰਾਈਆਂ ਅਮਰੀਕਾ ਵਾਲੇ ਆਕਾਸ਼ ਦੇ ਚਾਚੇ ਨੇ ਦੁਨੀਆ ਦੇ ਵਿੱਚ। ਆਓ ਸਾਹਮਣੇ ਕਹਿੰਦੇ ਵਿਠਵਾਂ ਵਾਲੇ ਨੌਜਵਾਨ ਕਰਨ ਨੇ ਮਾਰਿਆ ਟਾਕਿੰਜਣ ਹੈ, ਕੈਨੇਡਾ ਦੀ ਧਰਤੀ ਤੋਂ ਜੀਟੀਏ ਕਬੱਡੀ ਕਲੱਬ ਦਾ ਧਾਕੜ ਪ੍ਰਮੋਟਰ ਹੈ, ਜੁੜਿਆ ਹੋਇਆ ਹੈ। ਬੰਤ ਸਿੰਘ ਨਿੱਝਰ ਕਬੱਡੀ ਦੇ ਬਾਬਾ ਬੋਰਡ ਪ੍ਰਮੋਟਰ ਨੇ ਜੁੜੇ ਹੋਏ ਹੈ। ਜਿੰਦਰ ਬੁੱਟਰ ਦਾ, ਮੇਜਰ ਨਾਥ ਦਾ, ਕਰਮਜੀਤ ਸੁੰਨੜ ਦਾ, ਸੱਤੇ ਭੁਲੱਥ ਵਾਲੇ ਕੈਨੇਡਾ ਵਾਲੇ ਦਾ, ਨਾਲ Amrit Sandhu Windsor Canada, Navjot Windsor Canada ਤੇ ਵਿੱਕੀ ਭੁਲੱਥ ਕੈਨੇਡਾ।
ਜਿਹੜਾ ਬਹੁਤ ਤਗੜਾ ਖੇਡਿਆ ਆ ਗੱਭਰੂ ਨੌਜਵਾਨ, ਕਹਿੰਦੇ ਮੁਸਲਾਮਾ ਪਿੰਡ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਚਮਕੌਰ ਸਿੰਘ ਹੈ। ਚਮਕੌਰ ਸਿੰਘ ਪਾ ਕਬੱਡੀ, ਦੂਜੇ ਪਾਸੇ ਚਾਰ, ਓਏ ਤਿਆਰ ਬਰ ਤਿਆਰ। ਆ ਕਹਿੰਦੇ ਨੌਜਵਾਨ ਗੋਰੀ ਆ ਕਰਦਾ ਤਿਮੋਲੀਆ ਕੋਸ਼ਿਸ਼ ਹੈ, ਪਰ ਪੁਆਇੰਟ ਰੇਡਰ ਦੇ ਖਾਤੇ। ਕਾਲੀ ਗੱਭਰੂ ਨੌਜਵਾਨ ਹੈ, ਸੋਹਣਾ ਸਰੀਰ ਸਾਂਭਿਆ ਜਿਵੇਂ ਸਿਆਣੇ ਜੱਟ ਨੇ ਨੀਲਾ ਫੌੜ ਸਾਂਭਿਆ ਹੋਵੇ, ਆ ਸਾਂਭਿਆ ਸਰੀਰ ਮੁੰਡੇ ਨੇ। ਚਾਰ ਜਾਫੀਆਂ ਦੇ ਉੱਪਰ ਬੋਲਿਆ ਹੋਇਆ ਧਾਵਾ, ਚੌਹਾਂ ਦੇ ਵਿੱਚੋਂ ਕੌਣ ਰੋਕੂ, ਕੌਣ ਡੱਕ ਪਾਵੇ? ਆਓ ਸਾਹਮਣੇ ਕਬੱਡੀ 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 ਚੱਲਦਾ ਮੈਚ, ਉਹ ਕਬੱਡੀ ਕਬੱਡੀ ਤੇ ਪੁਆਇੰਟ ਰੇਡਰ ਦਾ ਪੁਆਇੰਟ।
ਤੇ ਰਹੂ ਕਬੱਡੀ ਜੀ। ਅਗਲੀ ਕਬੱਡੀ ਬੌਬੀ ਦਾ ਵੀਰ ਹੈ, ਰੇਡ ਪਾਉਂਦਾ ਮੇਰੇ ਪੰਜਾਬੀ ਵੀਰਿਓ। ਇਹ ਬੌਬੀ ਦਾ ਵੀਰ ਆ, ਵਿਠਵਾਂ ਪਿੰਡ ਹੈ, ਭੇਜੇ ਦਾ ਪਿੰਡ ਭਾਮ ਹੋਇਆ ਤੇ ਗੱਲਾਂ ਦੁਨੀਆ 'ਚ ਕਰਾਈਆਂ ਆਕਾਸ਼ ਦੇ ਚਾਚੇ ਨੇ, ਗੱਲਾਂ ਕਰਾਈਆਂ ਅਮਰੀਕਾ ਵਾਲੇ ਆਕਾਸ਼ ਦੇ ਚਾਚੇ ਨੇ ਦੁਨੀਆ ਦੇ ਵਿੱਚ। ਆਓ ਸਾਹਮਣੇ ਕਹਿੰਦੇ ਵਿਠਵਾਂ ਵਾਲੇ ਨੌਜਵਾਨ ਕਰਨ ਨੇ ਮਾਰਿਆ ਟੱਚ। ਇੰਜਣ ਹੈ ਕੈਨੇਡਾ ਦੀ ਧਰਤੀ ਤੋਂ, ਜੀਟੀਏ ਕਬੱਡੀ ਕਲੱਬ ਦਾ ਧਾਕੜ ਪ੍ਰਮੋਟਰ ਹੈ, ਜੁੜਿਆ ਹੋਇਆ ਹੈ। ਬੰਤ ਸਿੰਘ ਨਿੱਝਰ ਕਬੱਡੀ ਦੇ ਬਾਬਾ ਬੋਰਡ ਪ੍ਰਮੋਟਰ ਨੇ ਜੁੜੇ ਹੋਏ ਹੈ। ਜਿੰਦਰ ਬੁੱਟਰ ਦਾ, ਮੇਜਰ ਨਾਥ ਦਾ, ਕਰਮਜੀਤ ਸੁੰਨੜ ਦਾ, ਸੱਤੇ ਭੁਲੱਥ ਵਾਲੇ ਕੈਨੇਡਾ ਵਾਲੇ ਦਾ, ਨਾਲ Amrit Sandhu Windsor Canada, Navjot Windsor Canada ਤੇ ਵਿੱਕੀ ਭੁਲੱਥ ਕੈਨੇਡਾ। ਆਓ ਸਾਹਮਣੇ ਅਗਲੀ ਕਬੱਡੀ ਨੌਜਵਾਨ ਜੱਗੀ ਹੈ, ਪੱਤਲ ਕਲਾਂ ਦੀ ਧਰਤੀ ਦਾ, ਬੰਦ ਬੰਦ ਕਟਵਾ ਕੇ ਹੱਸਦਾ ਏ, ਖੜ ਜਾਂਦਾ ਵਿੱਚ ਦੀਵਾਰਾਂ ਦੇ, ਪੰਥ ਖਾਲਸਾ ਪਲਿਆ ਏ ਛਾਵੇਂ ਤਲਵਾਰਾਂ ਦੇ, ਪੰਥ ਖਾਲਸਾ ਪਲਿਆ ਏ ਛਾਵੇਂ।
ਆ ਨੌਜਵਾਨ ਅਗਲੀ ਰੇਡ। ਸਾਊਂਡ ਵਾਲੇ ਵੀਰੇ ਬੈਟਰੀ ਚੈੱਕ ਕਰਦੇ ਹੁਣ ਤੇ ਲਾਸਟ ਦੇ, ਹੁਣ ਤੇ ਸ਼ਾਮਾਂ ਪੈ ਗਈਆਂ, ਹੁਣ ਤੇ ਸੂਰਜ ਢਲ ਗਿਆ। ਮੇਰੇ ਸਾਊਂਡ ਵਾਲੇ ਵੀਰ ਨੂੰ ਬੇਨਤੀ ਵੀਰੇ।
ਮਹੀਨੇ ਦੋ ਹਜ਼ਾਰ ਛੱਬੀ ਦੇ ਮਹੀਨੇ ਦੀ ਇੱਕ ਤਰੀਕ ਬਡਾਲਾ ਰਖਣਾ ਵੱਡਾ ਕਬੱਡੀ ਕੱਪ ਕਬੱਡੀ ਪਾਈ ਹੈ। ਚਾਰ ਜਾਫੀ, ਚਾਰਾਂ ਦੇ ਵਿੱਚੋਂ ਟੱਚ ਇੱਕ ਦੇ ਨਾਲ ਤੇ ਨੰਬਰ ਰੇਡਰ ਦੇ ਹਿੱਸੇ ਜੁੜ ਗਿਆ ਚਮਕੌਰ ਵੱਡੇ ਵੀਰ ਘਰ ਗੱਲ।
ਔਰ ਚਮਕੌਰ ਕਹਿੰਦੇ ਰੇਡ ਪਾ ਰਿਹਾ ਖੇਡ ਦੇ ਪਾਸੇ। ਰੈਫਰੀ ਦਾ ਫੈਸਲਾ ਕਿ ਡਬਲ ਟੱਚ ਹੈ, ਪੁਆਇੰਟ ਰੇਡਰ ਦੇ ਖਾਤੇ, ਅੰਕ ਵਡਾਲਾ ਗਾਥੀਆਂ ਦੇ ਖਾਤੇ ਵਿੱਚ ਹੈ। ਪਾ ਵੀ ਕਾਲੀ ਅਗਲੀ ਰੇਡ ਪਾਉਣ ਦੇ ਵਾਧਾ ਹੋਇਆ ਨੌਜਵਾਨ ਹੈ। ਚਾਰ ਜੱਫੀਆਂ ਦੇ ਉੱਪਰ ਬੋਲਿਆ ਹੋਇਆ ਧਾਵਾ, ਦੋ ਕੰਨੀਆਂ ਦੇ ਉੱਪਰ ਸਿੰਘ ਸਰਦਾਰ ਲੱਗੇ ਹੋਏ ਹੈ। ਐ ਠੱਠ ਵਜਾ ਪਿਆ।
ਜਿਹਨੇ ਅਗਲੀ ਕਬੱਡੀ ਪਾਈ ਹੈ, ਜਿਹਨੇ ਅਗਲਾ ਧਾਵਾ ਬੋਲਿਆ, ਜਿਹਨੇ ਅਗਲਾ ਮੁਕਾਬਲਾ ਕਰਨਾ, ਕੌਣ ਨਿਕਲ ਕੇ ਆਵੇਗਾ? ਆਓ ਸਾਹਮਣੇ ਆਖਦੇ ਵੀ
ਸਰਦਾਰ ਜਰਨੈਲ ਸਿੰਘ ਜੀ ਧੰਨੇ ਪਿੰਡ ਵਾਲੇ, ਮੇਰੀ ਬੇਨਤੀ ਹੈ ਸਰਦਾਰ ਜਰਨੈਲ। ਨੌਜਵਾਨ ਚਮਕੌਰ ਵੀ ਜਾਫਰਾਂ ਦੇ ਵਿੱਚ ਖੜ ਗਿਆ। ਇਹ ਜਿਹੜੇ ਘਰ ਦੇ ਪੁਆਇੰਟ ਨੇ ਉਹ ਪੂਰੇ ਕਰ ਰਹੇ ਆ, ਜਿਹੜੇ ਪੁਆਇੰਟ ਘਰ ਦੇ ਪੂਰੇ ਕਰਦੇ ਆ, ਕਿਉਂਕਿ ਦੋਵੇਂ ਟੀਮਾਂ ਜਿੱਤਣ ਦੇ ਲਈ ਜ਼ੋਰ ਲਾ ਰਹੀਆਂ ਹੈ। ਜਿੱਤਣ ਜਿੱਤਣ ਹਰ ਕੋਈ ਖੇਡੇ, ਹਾਰ ਖੇਡ ਫਕੀਰਾ, ਜਿੱਤਣ ਦਾ ਮੁੱਲ।
ਵਿੱਚ ਮੈਦਾਨ ਬੁੱਲੇ ਜਾਵਣ ਧੂੜਾਂ ਛੱਡੀ ਜੀ, ਜਦ ਤੱਕ ਰਹਿਣਗੇ ਚੰਨ ਤੇ ਤਾਰੇ, ਦੁਨੀਆ ਤੇ ਰਹੂ ਕਬੱਡੀ ਜੀ। ਰੇਡ ਕਬੱਡੀ ਦੇ ਮੈਦਾਨ ਦੇ ਵਿੱਚ ਲਾਸਟ ਰੇਡ ਹੋਵੇਗੀ। ਭਾਜੀ ਰਣਜੀਤ ਸਿੰਘ ਜੀ, ਇਹਨਾਂ ਵੀਰਾਂ ਦਾ ਵੀ ਸਤਿਕਾਰ ਹੈ, ਗੁਰੂ ਕੇ ਬਹੁਤ ਪਿਆਰੇ ਸਾਡੇ ਸੱਜਣ ਨੇ, ਅੰਕਲ ਸਰਦਾਰ ਜਸਪਾਲ ਸਿੰਘ ਜੀ।
ਸਾਰੇ ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਹੈ। ਬਹੁਤ ਮਾਣ ਪਿਆਰ ਤੁਸੀਂ ਸਾਰੀ ਸੰਗਤ ਨੇ ਤੇ ਸਾਰੀ ਸੰਗਤ ਦਾ ਧੰਨਵਾਦ ਹੈ। ਬਹੁਤ ਸੋਹਣੇ ਮੈਚ ਗਰਾਊਂਡ ਦੇ ਵਿੱਚ ਹੋਏ, ਸਾਰੇ ਖਿਡਾਰੀਆਂ ਦਾ, ਕੋਚ ਸਾਹਿਬਾਨਾਂ ਦਾ, ਰੈਫਰੀ ਵੀਰਾਂ ਦਾ, ਲਾਈਵ ਵਾਲੇ ਭਰਾਵਾਂ ਦਾ, ਸਾਊਂਡ ਵਾਲੇ ਵੀਰਾਂ ਦਾ, ਟੈਂਟ ਵਾਲੇ ਭਰਾਵਾਂ ਦਾ, ਰੱਬ ਰੂਪੀ ਸੰਗਤ ਦਾ।
ਚੱਲ ਠੀਕ ਹੈ, ਲਿਆਓ।
ਸਾਈਕਲ ਸਾਈਕਲ ਟੂਰਨਾਮੈਂਟ ਦਾ ਸਾਡਾ ਚਮਕੌਰ ਭਲਵਾਨ ਜਿਹੜੇ ਗ੍ਰੰਥੀਆਂ ਵਾਲਾ ਉਹ ਬੜੀ ਵਧੀਆ ਰੇਡ ਬਾਗੜੀਆਂ ਵਾਲਾ ਸਾਡਾ ਵੀਰ ਕੋਚ ਸਾਹਿਬ। ਸੋ ਸਾਈਕਲ ਜਿਹੜੀ ਹੈ ਟੀਮ ਔਰ ਟੀਮ ਦਾ ਜਿਹੜਾ ਹੈ ਮਾਣ ਤੇ ਸਨਮਾਨ ਕੀਤਾ। ਬਹੁਤ ਹੀ ਸਾਡੇ ਕਲੱਬ ਬਾਗੜੀ ਦੀ ਟੀਮ ਜਿਹੜੀ ਜੇਤੂ ਹੋਈ ਹੈ, ਸਾਡਾ ਵੀਰ ਗੁਰਦੇਵ ਯਾਰ ਬਾਗੜੀਆਂ ਵਾਲਾ ਕੋਚ, ਨਾਲ ਸਾਡੇ ਉਸ ਆਦਮੀ ਜੱਟ ਮੁਕੇਰੀਆਂ ਤੋਂ ਔਰ ਜੋਧਾ ਪੁਰਤਗਾਲ ਤੋਂ ਜੋਧਾ ਵਿਰਕ ਸਾਹਿਬ ਬਾਗੜੀਆਂ ਵਾਲਾ ਵੀਰ ਸਾਡੇ ਬੜੀ ਵੱਡੀ ਟੀਮ ਲੈ ਕੇ ਪੁੱਜਾ ਹੈ ਔਰ ਟੀਮ ਜਿੱਤ ਰਹੀ ਹੈ। ਉਧਰ ਆਕਾਸ਼ ਸ਼ਾਹਪੁਰੀਆ ਨਾਲ ਕਹਿੰਦੇ।
ਚਲੋ ਦੇਖੋ ਇੱਧਰ ਕਾਕੇ, ਉਹ ਬਹਿ ਜਾਓ ਥੱਲੇ, ਬਹਿ ਜਾਓ ਥੱਲੇ। ਹਾਂਜੀ, ਇੱਧਰ ਦੇਖੋ ਸਾਹਮਣੇ ਸਾਰੇ ਭਾਈ, ਸਾਹਮਣੇ ਦੇਖੋ।
ਆਈਓ ਆਈਓ ਜੀ, ਬੋਲੇ ਸੋ ਨਿਹਾਲ।
ਚਲੋ ਜੀ।
ਬੋਲੇ ਸੋ ਨਿਹਾਲ।
ਬਾਬਾ ਵੇਖੋ ਆਨੂੰ।